ਇਹ ਟਾਇਰ ਟੁੱਟੂ।
ਜਾ ਕੇ ਮਾਰੂ ਇਹ ਇਹਨੇ
ਇਹ ਮਾਰਿਆ ਝੂਟਾ, ਉਹ ਤੇਰੀ ਖੋਲਤਾ ਓਏ। ਹੁਣ ਦੇਖੋ ਫੋਰ ਬਾਈ ਫੋਰ ਲੱਗ ਗਿਆ ਇਧਰ, ਦੇਖ ਕੱਢਦਾ ਮਿੱਟੀ। ਉਧਰੋਂ ਹਿੱਲਿਆ ਵੀ ਨਹੀਂ। ਉਹ ਉਹ ਵਨ ਬਾਈ ਵਨ ਆ, ਫੋਰ ਬਾਈ ਫੋਰ ਆ ਓਏ। ਓਏ ਇੱਕ ਡੈਰੀ, ਓਏ ਇੱਕ ਟਾਇਰ ਕਿਸਮ ਦਾ, ਚਾਰੇ ਕਿਸਮ ਦਾ।
ਵਨ ਬਾਈ ਵਨ ਫੋਰ ਬਾਈ
ਦੇ ਇੱਕ ਟਾਇਰ ਤੇ ਮਿੱਟੀ ਪੜਦਾ ਉਹਨੂੰ। ਮਾਰ ਝੂਟਾ ਯਾਰ, ਜਾਣ ਦੇ। ਲੋ ਵੀ ਮਿੱਤਰੋ, ਟਰਾਲੀ ਆ ਜਿਹੜੀ ਉਹ ਖੁੱਭ ਗਈ, ਮਿੱਟੀ ਦੀ ਭਰੀ ਹੋਈ ਸੀਗੀ। ਬਾਈ ਦੀ ਆਸਾ ਖੁੱਭ ਗਿਆ ਬਾਈ ਦਾ, ਥੱਲੇ ਲੈ ਗਈ ਦੀ ਬਾਈ ਟਰਾਲੀ। ਤੇ ਇੱਧਰ ਪਾ ਲਿਆ ਸੰਗਲ ਫੋਰ ਬਾਈ ਫੋਰ ਪ੍ਰੀਤ ਦਾ, ਇੰਨੀ ਡੂੰਗੀ ਡਿੱਗ ਪਈ ਟੋਏ 'ਚ। ਬਾਅਦ ਚ ਰਿਹਾ ਸੱਟੋ ਦਾ ਬਾਈ, ਟਰੈਕਟਰ ਖੜਾ ਹੋ ਕੇ ਡਿੱਗ ਪਿਆ ਜੀ। ਹੈਂ
ਇਹਦਾ ਇੱਸਰ ਦਾ ਫਰੀਦ ਦਾ ਭਰੀ ਭਰਾਈ ਖਿੱਚ ਲੈਂਦਾ, ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਹਾਂ,
ਜਾਮ ਵੀ ਲੱਗ ਗਿਆ ਇੱਧਰ।
ਜਾਮ ਵੀ ਫੁੱਲ ਲੱਗ ਗਿਆ। ਤੇ ਇੱਧਰ ਮਿੱਤਰੋ ਪ੍ਰੀਤ ਵੀ ਕਹਿੰਦੇ ਪੈਂਹਠ ਉਣੰਜਾ ਫੋਰ ਬਾਈ ਫੋਰ 'ਚ ਦੇਖਦੇ ਕਿੰਨਾ ਕੁ ਜ਼ੋਰ ਆ।
ਬਾਈ, ਖੜ ਜਾਓ, ਖੜ ਜਾਓ।
ਤੇ ਇੱਧਰ ਸੰਗਲ ਪਾ ਲਿਆ। ਤੇ ਜਿਹੜੀ ਇਹ ਟਰਾਲੀ ਆ ਜਾਨੋਂ ਬਚ ਗਿਆ ਬਾਈ, ਖੜਾ ਵਾਲਾ ਹੋ ਗਿਆ ਤੇ ਨਾ ਟਰੈਕਟਰ ਉਦੋਂ ਬਚ ਗਿਆ ਬਾਈ।
ਖੜਾ ਬਹੁਤ ਹੋ ਗਿਆ,
ਤੇ ਟਰਾਲੀ ਹਿੱਲੀ ਵੀ ਨਹੀਂ, ਜਾਮ ਵੀ ਫੁੱਲ ਲੱਗ ਗਿਆ।
ਜਾਮ ਵੀ ਲੱਗ ਗਿਆ ਸਾਰਾ।
ਤੇ ਇੱਧਰ ਪ੍ਰੀਤ ਵੀ ਪੈਂਹਠ ਉਣੰਜਾ ਮਗਰ ਪਾ ਲਈ ਟਰਾਲੀ। ਦੇਖਦੇ ਆ ਫਿਰ, ਵੇਖ ਕਿਹੜੀ ਸਿਆਂ ਪਾੜਦਾ ਮਿੱਟੀ, ਹਿਲਦੀ ਵੀ ਨਹੀਂ। ਇਹ ਮਾਰਿਆ ਝੂਟਾ ਓਏ, ਕੀ ਐਸਰ ਦਾ ਹੀ ਸਾਹ ਲਿਆ ਤਾਂ ਮਾਰ ਕੇ ਝੂਟਾ।
ਆਈਸਰ ਦਾ ਟਾਇਰ ਦੇਣਾ ਲੈ ਕੇ ਭਾਜੇ।
ਹਾਂ, ਟਾਇਰ ਲਹੂ ਜਾਂ ਬਚਾਣੋਂ ਟੁੱਟੂਗਾ। ਇਹ ਦੇਖ ਓਏ, ਦੇਖ ਪੜਦਾ ਮਿੱਟੀ।
ਹਾਂ ਵੀ ਦੋ ਟਰੈਕਟਰਾਂ ਦਾ ਫੋਰ ਬਾਈ ਫੋਰ ਦਾ ਵੀ ਜ਼ੋਰ ਲੱਗਦਾ।
ਕੱਲਾ ਪਾ ਲੋ ਆਹ ਓਏ ਸਿੱਧਾ ਓਏ, ਫੋਰ ਬਾਈ ਫੋਰ ਗੇਅਰ ਲੱਗ ਗਿਆ ਇਹਨੂੰ ਕੱਲੇ ਨੂੰ ਬਾਹਣਾ।
ਫੋਰ ਬਾਈ ਫੋਰ ਲਾ ਲੈ।
ਹੁਣ ਦੇਖੋ ਫੋਰ ਬਾਈ ਫੋਰ ਲੱਗ ਗਿਆ ਇਧਰ, ਦੇਖ ਕੱਢਦਾ ਮਿੱਟੀ। ਉਧਰੋਂ ਹਿੱਲਿਆ ਵੀ ਨਹੀਂ। ਉਹ ਉਹ ਵਨ ਬਾਈ ਵਨ ਆ, ਫੋਰ ਬਾਈ ਫੋਰ ਆ ਓਏ। ਓਏ ਇੱਕ ਡੈਰੀ, ਓਏ ਇੱਕ ਟਾਇਰ ਕਿਸਮ ਦਾ, ਚਾਰੇ ਕਿਸਮ ਦਾ।
ਵਨ ਬਾਈ ਵਨ ਫੋਰ ਬਾਈ ਫੋਰ।
ਉਹ ਵਨ ਬਾਈ ਵਨ ਆ ਬਾਈ, ਇੱਕ ਟਾਇਰ ਤੇ ਆ ਚਾਰੇ ਘਮਾਉਂਦਾ। ਓਏ ਕੱਲਾ ਪਾ ਲੋ, ਇਹ ਟਾਇਰ ਟੁੱਟੂ।
ਇਹਦਾ ਟਾਇਰ ਟੁੱਟ ਜੂਗਾ, ਜਾ ਕੇ ਮਾਰੂ ਇਹ ਇਹਨੇ।
ਇਹ ਮਾਰਿਆ ਝੂਟਾ, ਉਹ ਤੇਰੀ ਖੋਲਤਾ ਓਏ। ਇਹ ਸੰਗਲ ਵੀ ਬਾਈ ਸਾਡਾ ਹੈਗਾ, ਜਹਾਜੀ ਉਹਦਾ ਬਣਿਆ ਹੋਇਆ। ਕਿਉਂ ਸੰਗਲ ਹਿੱਲਿਆ ਨਹੀਂ ਹੈ?
ਪਟਿਆਲੇ ਤੇ ਹੁੰਦੇ ਜੰਗਲ।
ਹਾਂ ਓਏ ਸੰਗਲ ਮੈਂ ਕਿਹਾ ਜਹਾਜ਼ਾਂ ਵਾਲਾ ਟੁੱਟਦਾ ਨਹੀਂ ਨਾ, ਆਪਣਾ ਸੰਗਲ ਕਿਵੇਂ ਟੁੱਟ ਜੂ? ਸੰਗਲ ਬਾਈ ਸਾਡਾ ਸਪੈਸ਼ਲ ਹੈ, ਟੁੱਟਣ ਵਾਲੀ ਚੀਜ਼ ਨਹੀਂ। ਫੋਰ ਬਾਈ ਫੋਰ ਨੇ ਵੀ ਜ਼ੋਰ ਲਾ ਲਿਆ। ਉਹਦੀ ਹੁੱਕ ਹੋ ਗਈ, ਹੁੱਕ ਮਾਰੀ ਉਹਦੀ ਲਾ ਕੇ। ਉਹ ਪਈਆ ਜਾਮ ਲੱਗ ਗਿਆ ਵੱਡਾ ਤੇ ਕੰਮ ਹੋ ਗਿਆ ਕਸੂਤਾ। ਓਏ ਫੋਰ ਬਾਈ ਫੋਰ ਸਿੱਧੇ ਹੀ ਪਾ ਲਓ, ਨਹੀਂ ਖਿੱਚ ਲਿਓ ਟਰਾਲੀ।
ਇਹਨੂੰ ਕੱਢ ਦੋ ਕਹੇ,
ਹਾਂ, ਇਹਨੂੰ ਕੱਢ ਦੋ,
ਇਹਨੂੰ ਕੱਢ ਹੀ ਦਿਓ ਵਿੱਚੋਂ, ਇਹਨੂੰ ਕੱਢ ਹੀ ਦਿਓ।
ਇਹ ਸਿੱਧਾ ਫੋਰ ਬਾਈ ਫੋਰ ਪਾ ਲਓ।
ਨਹੀਂ ਪ੍ਰੀਤ ਹੈ ਨਹੀਂ ਜ਼ੋਰ ਇਹਨਾਂ,
ਪ੍ਰੀਤ ਦਾ ਰੱਬ ਤਾਂ ਹੈਗਾ, ਪ੍ਰੀਤ ਚ ਨਾ ਹੈਗਾ ਰੱਬ, ਉਹ ਸਲਿੱਪ ਲਈ ਜਾਂਦਾ।
ਹੈ ਨਹੀਂ ਰੱਬ ਇੰਨਾ, ਨਹੀਂ ਹੈ ਨਹੀਂ ਯਾਰ।
ਉਹ ਟਰੈਕਟਰ ਆ ਗਿਆ ਵਿਚਾਲੇ, ਜੇ ਸਿੱਧਾ ਵਾਲਿਆ ਫੇਰ ਰੱਬ ਦਿਖਾਊ। ਲੋ ਜੀ ਬਈ, ਇਕੱਠ ਹੋ ਗਿਆ ਸੀ ਬਾਹਲਾ ਤੇ ਜਾਮ ਹਟਾਉਣ ਦੇ ਮਾਰੇ ਨੇ ਲਿਆਂਦਾ। ਹੁਣ ਫੋਰ ਬਾਈ ਫੋਰ ਪ੍ਰੀਤ ਫੇਰ ਆ ਗਿਆ। ਹਾਂ ਓਏ, ਸੈਂਪਲ ਨਾਟ ਗਿਆਰਾਂ ਦੇਖਦੇ।
ਇਹਦੇ ਨਾਲੋਂ ਤਾਂ
ਮਾਹੌਲ ਆ ਜਿਹੜਾ ਗਰਮ ਹੋ ਚੁੱਕਿਆ ਪੂਰਾ।
ਅਰਜਨ ਆ ਗਿਆ ਪਿੱਛੇ, ਅਰਜਨ ਆ ਗਿਆ ਤੇ ਅਰਜਨ ਆ ਗਿਆ।
ਅਰਜਨ ਆ ਗਿਆ, ਲੈ ਵੀ ਉਧਰ ਅਰਜਨ ਆ ਗਿਆ ਓਏ। ਇੱਕ ਪਾਸੇ ਪ੍ਰੀਤ, ਇੱਕ ਪਾਸੇ ਅਰਜਨ।
ਭਾਈ ਗੇਰ ਨਾ ਉਹ ਜੋੜ ਨਹੀਂ ਖਿੱਚਿਆ ਕੱਲਾ ਕੇ ਲਗਾ
ਦੇ ਕੱਲਾ ਤਾਂ ਕਿਤੇ ਅਰਜਨ ਹੋ ਗਿਆ, ਉਧਰ ਅਰਜਨ ਪਾਲਿਆ ਜਾ।
ਲੈ ਕੇ ਆਉਣਾ ਸੀਗਾ।
ਹੁਣ ਅਰਜਨ ਮਗਰ ਪਾਉਣਗੇ ਸੰਗਲ। ਆ ਜਾ ਉਧਰ ਅਰਜਨ ਆ ਗਿਆ ਮਿੱਤਰੋ। ਲੈ ਵੀ ਇੱਕ ਪਾਸੇ ਅਰਜਨ ਆ ਗਿਆ। ਕਿਹੜਾ ਇਹ ਅਰਜਨ? ਨੋਵੋ ਆ ਛੇ ਸੌ ਪੰਜ ਡੀ I four by four. ਪ੍ਰੀਤ ਤਾਂ ਕਹਿੰਦੇ ਫੇਲ ਕਰਤਾ ਇਹ, ਕਹਿੰਦੇ ਵੀ ਬਾਈ ਜ਼ੋਰ ਜ਼ੋਰ ਕਿੱਥੋਂ ਲਾਵੇ ਯਾਰ, ਪੁੱਗੇ ਨਹੀਂ ਜ਼ੋਰ, ਟੇਢਾ ਹੋ ਗਿਆ ਟਰੈਕਟਰ। ਝੂਟੇ ਤਾਂ ਮਾਰੇ ਪਰ ਹਿੱਲਿਆ ਨਹੀਂ। ਟਰਾਲੀ ਵੀ ਪਲਟ ਸਕਦੇ ਇੱਧਰ ਨੂੰ। ਇੱਧਰ ਕਹਿੰਦੇ ਅਰਜਨ ਆ ਗਿਆ ਛੇ ਸੌ ਪੰਜ।
ਭਾਈ ਪਾਵੇਂਗਾ ਚੈਨਲ ਤੇ ਵੀਡੀਓ ਪਾਵੇਂਗਾ ਤੇ
ਹੈ ਹਾਂ ਹਾਂ, ਪਾਵਾਂਗੇ ਅੱਜ ਵੀਡੀਓ, ਫੇਰ ਹੀ ਪਤਾ ਲੱਗੂ ਵੀ ਕਿਹੜੇ ਟਰੈਕਟਰ 'ਚ ਜ਼ੋਰ ਵੱਧਦਾ। ਲੈ ਵੀ ਆਹ ਅਰਜਨ ਆ, ਦੇਖ ਲਓ, ਕਿਤੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਕਿਹੜਾ ਕੱਢਦਾ। ਵੀਹ ਮਾਡਲ ਆ ਇਹ, ਰੇਟ ਦਾ ਛੇ ਲੱਖ ਨੜਿਨਵੇਂ ਹਜ਼ਾਰ ਪਾਇਆ ਹੋਇਆ। ਟਰਾਲੀ ਫੁੱਲ ਬੜੀ ਪਈ ਆ ਵਿੱਚ। ਨੋਵੋ ਦਾ ਜ਼ੋਰ ਦਿਖਾਉਣਾ ਤੁਹਾਨੂੰ ਕਿੰਨਾ ਕੁ ਟਰਾਲੀ ਡਿੱਗ ਖਿੱਚਦਾ। ਦੇ ਇੱਕ ਟਾਇਰ ਤੇ ਮਿੱਟੀ ਪੜਦਾ ਉਹ ਨੋਵੋ। ਮਾਰ ਝੂਟਾ ਯਾਰ, ਜਾਣ ਦੇ।
ਸੰਗਲ ਟੁੱਟ ਕੇ ਬੜਕ ਕੇ ਐਂ ਵੱਜ ਜਾਂਦਾ ਚੈਨ ਵਾਂਗੂ ਕਈ ਵਾਰ, ਬੜਾ ਮਗਰ ਰਹੀ
ਹਾਂ ਹਾਂ ਹਾਂ, ਚੰਗਲ ਵੱਜ ਸਕਦਾ ਬਾਈ, ਪਿੱਛੇ ਰਹੋ।
ਉਹ ਪਹਿਲੇ ਦਾ ਤੁਹਾਡਾ ਟਰੈਟ ਹੀ ਨਹੀਂ ਸਿੱਧਾ ਯਾਰ, ਸਿੱਧਾ ਲਾਓ ਟਰੈਟ।
ਹੋਰ ਗਲਤ ਭਾਈ ਖੜੇ।
ਉਹ ਟਰੈਟ ਸਿੱਧਾ ਲਾਓ।
ਵਾਲੀ ਨਹੀਂ ਬਣਾ।
ਉਹ ਟਰੈਕਟਰ ਸਿੱਧਾ ਲਾਓ ਯਾਰ। ਪੱਟ ਤੇ ਟੋਏ ਪਰ ਹਿੱਲੀ ਨਹੀਂ ਟਰਾਲੀ।
ਲਿਫਟ ਚੱਕਦੀ ਕਹਿੰਦੇ ਜਿਹੜੀ ਹੈਗੀ ਆ ਪਾਈਆ ਮਿੱਟੀ ਉਹ ਲਾ ਦਿੰਦੇ ਆ, ਫਿਰ ਕੰਮ ਖਰਾਬ ਹੋ ਗਿਆ। ਮਿੱਟੀ ਆ ਜਿਹੜੀ ਉਹ ਲਾਉਣੀ ਪਊ ਜਿਹੜੀ ਹੈਗੀ ਆ ਪੂਰਾ। ਜੁਗਾੜ ਲਾਊ ਕੋਈ। ਕੀ ਬਣੂਗਾ ਸੀਰੇ, ਕੀ ਬਣੂਗਾ?
ਹੈ ਹੁਣ ਟਾਇਰ ਚੱਕੂ ਦਾ ਹਾਲਾ।
ਹਾਂ ਓਏ, ਆਹ ਟਾਇਰ 'ਚ ਕੋਈ ਜੁਗਾੜ ਲਾਤਾ ਦੇ,
ਇੱਟਾਂ ਵੀ ਪੈਂਦੀਆਂ ਜਾਂਦੀਆਂ ਨੇ।
ਇੱਟਾਂ ਵਿੱਚ ਬਹਿ ਗਈਆਂ।
ਇੱਧਰ ਰਹਿ ਬਾਈ, ਇੱਧਰ ਉਰੇ ਨੂੰ ਰਹਿ, ਟਰਾਲੀ ਉਰੇ ਨੂੰ ਨਾ ਆ ਜੇ।
ਚੱਕਿਆ ਗਿਆ ਟਾਇਰ, ਚੱਕਿਆ ਗਿਆ ਓਏ, ਚੱਕਿਆ ਗਿਆ। ਮਿੱਟੀ ਪਾ ਦੇ। ਹੁਣ ਤੱਕ ਓਏ, ਹੁਣ ਤਾਂ ਕੱਲੇ ਹੀ ਲੈ ਜੂ, ਸੰਗਲ ਕੱਢ ਦੇ।
ਹੋਰ ਚੱਕ ਲੈ ਲੈਫਟ ਜੇ ਚੱਕੀ ਜਾਂਦੀ ਆ।
ਉਹ ਕੱਲੇ ਹੀ ਲੈ ਜੂਗਾ, ਸੰਗਲ ਕੱਢ ਦੇ। ਝੂਟਾ ਤਾਂ ਵੱਜਣਾ ਨਹੀਂ, ਸੰਗਲ ਕੱਢ ਦੇ।
ਸੰਗਲ ਕੱਢ ਦੇ ਸੰਗਲ।
ਫਿਰ ਮੂਹਰ ਨੂੰ ਕਿਹੜਾ ਝੂਟਾ ਵੱਜੂਗਾ ਯਾਰ, ਕੱਢ ਦੇ।
ਨਹੀਂ ਲੈ ਜਾਂਦਾ।
ਲੈ ਜੂ।
ਲਾਈ ਗਿਆ ਸਕੀਮ।
ਹਾਂ
ਹਾਂ, ਇਹਦਾ ਫੋਰ ਬਾਈ ਫੋਰ ਦਾ ਵੀ ਜ਼ੋਰ ਲੱਗ ਗਿਆ ਸਾਰਾ।
ਹਾਂ, ਹੋਰ
ਆਹ ਵਾਲਾ ਲੱਗ ਗਿਆ ਨਾ ਜਮਾ ਢੂ
ਹੋਰ ਬਾਈ, ਫੋਰ ਨੇ ਵੀ ਜ਼ੋਰ ਲਾ ਕੇ। ਹਾਂ
ਕੀ ਲੱਗ ਗਈ ਸੀ ਇਹਦੇ। ਆਉਂਦਾ ਟਾਇਰ ਦੇਖ ਲੈਫਟ, ਜੇਸੀਬੀ ਦੇ ਟਾਇਰਾਂ ਵਾਂਗੂ ਜਾਂਦਾ ਨਾ ਤਾਂ।
ਹਾਂ, ਜਾਂਦਾ ਨਾ ਤਾਂ ਦੇਖ,
ਲੈ ਮਿੱਤਰੋ, ਦੇਖੋ ਲੈਫਟ ਚੱਕੀ ਜਾਂਦੀ ਇਹ ਟਾਇਰ ਦਾ ਨਾਲ ਦੀ ਨਾਲ ਜਾਂਦਾ।
ਦੇਖੋ ਜੁਗਾੜ ਲਾਇਆ, ਦੇਖ ਟਾਇਰ, ਦੇਖ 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 ਦੇਖ, ਟਰਾਲੀ ਦਾ ਟਾਇਰ ਘੁੰਮਣ ਲੱਗ ਗਿਆ, ਬਾਹਰ ਆ ਗਿਆ ਟਾਇਰ, ਦੇਖ।
ਬਸ ਖੜਾ ਲਾ, ਖੜਾ ਲਾ।
ਟਰਾਲੀ ਵੀ ਲੈ ਜੂ ਸਾਰੀ ਹੁਣ।
ਹੂੰ
ਉਹ ਡਾਲਾ ਖਿੱਚਦਾ ਲੈ ਜਾਣ ਦਾ ਮਿੱਟੀ ਸੱਤਾ ਹੈ। ਉਹ ਡਾਲਾ ਖਿੱਚਦਾ ਲੈ ਜਾਣ ਦਾ ਮਿੱਟੀ ਹੁਣ।
ਤੁਸੀਂ ਕੀੜੀ ਕਹਿੰਦੇ ਓਏ?
ਹਾਂ ਭੈਣਾ
ਕਹਿਣੀ ਗਿਆ, ਕਹਿਣੀ ਗਿਆ ਕੰਮ ਚੰਗਾ ਕਹਿਣਗੇ ਤੁਸੀਂ ਹਰੇਕ ਥਾਂ ਮੋਬਾਈਲ ਫੜ ਕੇ ਬਹਿ ਜਾਂਦੇ।
ਆ ਗਏ। ਉਹ ਦੀ ਕੁੜੀ ਆ।
ਅੱਛਾ ਠੀਕ ਆ। ਕੈਸੀ ਤਾਂ ਹੈਲਪ ਸੰਗਲ ਲੈ ਕੇ ਆਇਆ, ਹੈਲਪ ਕਰਾਈ ਆ, ਆਪਾਂ ਤਾਂ ਹੈਲਪ ਕਰਾਈ ਆ। ਵੀਡੀਓ ਤੱਕ ਓਏ ਓਏ ਲਾਉਂਦਾ ਉਹ ਝੂਟਾ, ਹੁਣ ਮਾਰ ਝੂਟਾ। ਚੱਲ ਚੱਲ ਚੱਲ, ਗਿਆ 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 ਗਿਆ। ਆ ਤੇਰਾ ਚੱਕ
ਲੈ ਗਿਆ ਉਹ ਕੱਲਾ ਹੀ ਤਕੜਾ ਰਹਿ ਗਿਆ ਪ੍ਰੀਤ ਨਾਲੋਂ।
ਲੈ ਗਿਆ ਓਏ ਕੱਲਾ। ਪ੍ਰੀਤ ਨੂੰ ਤਕੜਾ ਰਹਿ ਗਿਆ।
ਆ ਫੋਰ ਬਾਈ ਫੋਰ ਦੀ ਢੂਈ।